THE PUNJAB TALKS channel ਦੇ ਤਮਾਮ ਤਰ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਆਦਾਬ ਅਤੇ ਨਮਸਕਾਰ। ਅੱਜ ਦਾ ਵਿਸ਼ੇਸ਼ ਪ੍ਰੋਗਰਾਮ ਤਬਲਾ ਵਾਦਨ ਦੇ ਥੰਮ੍ਹ ਮੰਨੇ ਜਾਂਦੇ ਉਸ ਮਹਾਨ, ਉਤਕ੍ਰਿਸ਼ਟ ਅਤੇ ਬੇਜੋੜ ਫਨਕਾਰ ਨੂੰ ਇੱਕ ਪ੍ਰਕਾਰ ਦੀ ਸ਼ਰਧਾਂਜਲੀ ਹੈ। ਆਪਣੇ ਵੱਲੋਂ ਉਹਨਾਂ ਦੀ ਅਨੂਠੀ ਕਲਾ ਨੂੰ ਸਜਦਾ ਹੈ, ਜਿਨ੍ਹਾਂ ਨੇ ਤਬਲਾ, ਜਿਹੜਾ ਕਿ ਰਵਾਇਤੀ ਭਾਰਤੀ ਸਾਜ਼ ਹੈ ਵਾਦਨ ਦਾ, ਇਸ ਨੂੰ ਕੁੱਲ ਦੁਨੀਆ ਵਿੱਚ ਮਕਬੂਲ ਕੀਤਾ ਅਤੇ ਬਹੁਤ ਵੱਡਾ ਨਾਂ ਪੈਦਾ ਕਰਕੇ ਇਸ ਸੰਸਾਰ ਤੋਂ ਜਸ ਖੱਟ ਕੇ ਗਏ ਨੇ। ਮੇਰੀ ਮੁਰਾਦ ਹੈ, ਕੁਝ ਹੀ ਦਿਨ ਪਹਿਲਾਂ ਸਾਨੂੰ ਵਿਛੋੜਾ ਦੇ ਗਏ ਉਸਤਾਦ ਜ਼ਾਕਿਰ ਹੁਸੈਨ ਖਾਨ ਸਾਹਿਬ। ਉਸਤਾਦ ਜ਼ਾਕਿਰ ਹੁਸੈਨ ਦਾ ਜਨਮ ਜਿਹੜਾ ਹੈ, ਉਹ ਤਬਲੇ ਦੇ ਇੱਕ ਬਹੁਤ ਹੀ ਨਾਮਵਰ ਕਲਾਕਾਰ, ਸ਼ੋਹਰਤ ਆਲਮਗੀਰ ਦੇ ਮਾਲਕ ਉਸਤਾਦ ਅੱਲਾ ਰੱਖਾ ਖਾਨ ਸਾਹਿਬ ਦੇ ਘਰ ਹੋਇਆ 9 ਮਾਰਚ 1951 ਨੂੰ। ਤੇ ਇੱਥੇ ਮੈਂ ਦੱਸਦਿਆਂ ਸੰਖੇਪ ਤੌਰ 'ਤੇ ਕਿ ਭਾਰਤ ਵਿੱਚ ਉਹ ਰਹੇ, ਕੁੱਲ ਦੁਨੀਆ ਵਿੱਚ ਉਹ ਪ੍ਰੋਗਰਾਮ ਕਰਨ ਜਾਂਦੇ ਰਹੇ, ਪਰ 1970 ਵਿੱਚ ਉਹ ਪੱਕੇ ਤੌਰ 'ਤੇ ਅਮਰੀਕਾ ਦੇ ਸ਼ਹਿਰ ਸਾਨ ਫਰਾਂਸਿਸਕੋ ਜਾ ਕੇ ਵਸ ਗਏ ਅਤੇ ਉੱਥੇ ਹੀ ਉਹਨਾਂ ਦਾ ਇੰਤਕਾਲ ਹੋਇਆ। ਉਹਨਾਂ ਨੂੰ ਕੁਝ ਫੇਫੜੇ ਸੰਬੰਧੀ ਬਿਮਾਰੀਆਂ ਸਨ, ਕੰਪਲੀਕੇਸ਼ਨਸ, ਹਾਰਟ ਦੀ ਪ੍ਰੋਬਲਮ ਸੀ, ਜਿਸ ਕਰਕੇ ਉਹ 73 ਸਾਲ ਦੀ ਉਮਰ ਭੋਗ ਕੇ ਔਰ ਜੁੱਗਾਂ ਜਿੱਡਾ ਕਾਰਜ ਕਰਕੇ ਇਸ ਸੰਸਾਰ ਤੋਂ ਸਾਨ ਫਰਾਂਸਿਸਕੋ ਵਿਖੇ ਰੁਖਸਤ ਹੋਏ। ਸੰਗੀਤ ਪ੍ਰੇਮੀਆਂ ਵਿੱਚ, ਕਲਾਸੀਕਲ ਸੰਗੀਤ ਦੇ ਚਾਹਵਾਨਾਂ ਵਿੱਚ, ਕਦਰਦਾਨਾਂ ਵਿੱਚ ਮਾਤਮ ਦੀ ਲਹਿਰ ਛਾ ਗਈ ਔਰ ਜਿਹੜਾ ਘਾਟਾ ਪਿਆ ਭਾਰਤੀ ਸ਼ਾਸਤਰੀ ਸੰਗੀਤ ਨੂੰ ਖਾਸ ਤੌਰ 'ਤੇ ਔਰ ਦੁਨੀਆ ਦੇ ਪੱਧਰ 'ਤੇ ਸੰਗੀਤ ਨੂੰ, ਉਹਨੂੰ ਪੂਰਾ ਹੋਣ ਵਿੱਚ ਬਹੁਤ ਸਮਾਂ ਲੱਗੇਗਾ। ਹੁਣ ਗੱਲ ਕਰੀਏ ਕਿ ਇੱਕ ਕਹਾਵਤ ਹੈ ਹਿੰਦੀ ਦੀ, ਹੋਣਹਾਰ ਬਿਰਵਾਨ ਕੇ ਹੋਤ ਚੀਕਨੇ ਪਾਤ।
ਜਿਹੜੇ ਹੋਣਹਾਰ ਬੱਚੇ ਹੁੰਦੇ ਨੇ, ਉਹ ਬਾਲ ਵਰੇਸ ਵਿੱਚ ਹੀ ਕੁਝ ਦੀਆਂ ਹਰਕਤਾਂ ਐਸੀਆਂ ਹੁੰਦੀਆਂ ਨੇ, ਉਹ ਦਿਖਾ ਦਿੰਦੇ ਨੇ ਕਿ ਉਹ ਅੱਗੇ ਚੱਲ ਕੇ ਬਹੁਤ ਵੱਡੇ ਪੁਰਸ਼ ਬਣਨਗੇ। ਇਸੇ ਤਰ੍ਹਾਂ ਏਡੇ ਵੱਡੇ ਉਸਤਾਦ ਦੇ ਘਰ ਪੈਦਾ ਹੋਇਆ ਬੱਚਾ ਜ਼ਾਕਿਰ ਹੁਸੈਨ, ਜਿਹਦਾ ਨਾਂ ਰੱਖਿਆ ਗਿਆ, ਉਹਨੇ, ਤੁਸੀਂ ਹੈਰਾਨ ਹੋਵੋਗੇ, 7 ਸਾਲ ਦੀ ਉਮਰ ਵਿੱਚ ਹੀ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਤਬਲੇ 'ਤੇ ਉਂਗਲਾਂ, ਥਾਪ ਅਤੇ ਲਗਨ ਦੇਖ ਕੇ ਫਿਰ ਉਹਨਾਂ ਦੇ ਪਿਤਾ ਜੀ ਨੇ, ਉਸਤਾਦ ਅੱਲਾ ਰੱਖਾ ਖਾਂ ਸਾਹਿਬ ਨੇ, ਪਹਿਲਾਂ ਤਾਂ ਆਪ ਪਹਿਲੇ ਉਹਨਾਂ ਦੇ ਗੁਰੂ ਬਣੇ। ਘਰੋਂ ਗੱਲ ਸ਼ੁਰੂ ਹੁੰਦੀ ਹੈ ਨਾ, ਘਰ 'ਚ ਏਡਾ ਵੱਡਾ ਉਸਤਾਦ ਹੋਵੇ ਦੁਨੀਆ ਦੀ ਪੱਧਰ ਦਾ, ਅਤੇ ਨਾਲ ਹੀ ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਵੱਡੇ ਵੱਡੇ ਉਸਤਾਦ ਜਿਹੜੇ ਹੋਰ ਨੇ, ਇੱਕ ਤਾਂ ਉਹਨਾਂ ਨੇ ਆਪਣੇ ਤੋਂ ਇਲਾਵਾ ਉਸਤਾਦ ਲਤੀਫ ਅਹਿਮਦ ਖਾਨ ਸਾਹਿਬ ਤੋਂ ਉਹਨਾਂ ਨੂੰ ਤਾਲੀਮ ਦਵਾਈ। ਉਸ ਤੋਂ ਬਾਅਦ ਫਿਰ ਉਸਤਾਦ ਵਿਲਾਇਤ ਹੁਸੈਨ ਖਾਨ ਸਾਹਿਬ ਤੋਂ ਬਾਕਾਇਦਾ ਉਹਨਾਂ ਨੇ ਉਸਤਾਦੀ ਸ਼ਾਗਿਰਦੀ ਕਰਕੇ ਤਬਲੇ ਦੀ ਅਗੇਰੀ ਤਾਲੀਮ ਲਈ। ਇਸ ਤਰ੍ਹਾਂ ਤਿੰਨ ਉਸਤਾਦਾਂ ਤੋਂ, ਉਹ ਵੀ ਚੋਟੀ ਦੇ ਉਸਤਾਦ, ਉਹਨਾਂ ਤੋਂ ਇਹ ਦੀਖਿਆ ਲਈ, ਸਿੱਖਿਆ ਲਈ, ਟ੍ਰੇਨਿੰਗ ਲਈ, ਪ੍ਰੈਕਟੀਕਲੀ, ਔਰ ਬਹੁਤ ਫਿਰ ਜਸ ਖੱਟਿਆ। ਅਤੇ ਤੁਸੀਂ ਹੈਰਾਨ ਹੋਵੋਗੇ, ਜਿਹੜੀ ਪਹਿਲੀ ਪਰਫਾਰਮੈਂਸ ਉਹਨਾਂ ਨੇ ਸਟੇਜ 'ਤੇ ਦਿੱਤੀ, ਪਬਲਿਕ ਪਰਫਾਰਮੈਂਸ ਜਿਹਨੂੰ ਕਹਿੰਦੇ ਹਾਂ, ਉਹ 11 ਸਾਲ ਦੀ ਉਮਰ ਵਿੱਚ ਦਿੱਤੀ। 11 ਸਾਲ ਦੇ ਸੀ ਉਦੋਂ, ਜਦੋਂ ਬਹੁਤ ਤਾੜੀਆਂ ਦੀ ਗੜਗੜਾਹਟ ਵਿੱਚ ਉਹਨਾਂ ਨੇ ਉਹ ਪਰਫਾਰਮੈਂਸ ਜਿਹੜੀ ਦਿੱਤੀ। ਕਿੰਨਾ ਚਿਰ ਹਾਲ ਤਾੜੀਆਂ ਗੂੰਜਦਾ ਰਿਹਾ ਔਰ ਉਹਨਾਂ ਨੂੰ ਉਸ ਵੇਲੇ 100 ਰੁਪਈਆ ਮਿਹਨਤਾਨਾ ਮਿਲਿਆ, ਜਿਹੜਾ ਉਹਨਾਂ ਨੇ ਸਿਰ ਮੱਥੇ ਨੂੰ ਲਾਇਆ। ਉਹ ਕਹਿੰਦੇ ਮਿਹਨਤਾਨਾ ਜਾਂ ਇਨਾਮ ਵੱਡੀ ਚੀਜ਼ ਨਹੀਂ, ਗੱਲ ਹੈ ਕਿ ਤੁਹਾਡੀ ਕਲਾ ਨੂੰ ਮਕਬੂਲੀਅਤ ਮਿਲਦੀ ਹੈ, ਲੋਕ ਤੁਹਾਨੂੰ ਪਸੰਦ ਕਰਦੇ ਨੇ। ਇਸ ਤਰ੍ਹਾਂ ਇਹਨਾਂ ਦਾ ਜਿਹੜਾ ਸਫ਼ਰ ਸੀ ਉਹ ਆਰੰਭ ਹੋਇਆ ਅਤੇ ਅੱਗੇ ਫਿਰ ਚੱਲਦੇ ਹਾਂ ਕਿ ਕਿਹੜੀਆਂ ਕਿਹੜੀਆਂ ਮੱਲਾਂ ਮਾਰੀਆਂ, ਕਿਵੇਂ ਕਿਵੇਂ। ਉਹ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਹਾਂ ਕਿ ਤਾਂ ਅਸਲ ਵਿੱਚ ਜਿਹੜੇ ਵਾਦਨ ਦੇ ਸਾਜ਼ ਨੇ, ਉਹਨਾਂ ਵਿੱਚ ਮ੍ਰਿਦੰਗਮ ਜਾਂ ਮ੍ਰਿਦੰਗ ਜਾਂ ਪਖਾਵਜ ਇਹ ਪ੍ਰਚਲਿਤ ਸਨ ਪਹਿਲਾਂ। ਫਿਰ ਤਬਲਾ ਈਜਾਦ ਕੀਤਾ ਗਿਆ, ਯਾਨੀ ਜਿਹਨੂੰ ਢੋਲਕ ਵੀ ਕਹਿ ਲੈਂਦੇ ਹਾਂ। ਉਹਦਾ ਇੱਕੋ ਹੀ ਸਰੂਪ ਹੁੰਦਾ, ਇਹਦੇ ਦੋ ਹੁੰਦੇ ਨੇ, ਇੱਕ ਧਾਮਾ ਅਤੇ ਇੱਕ ਤਬਲਾ। ਅਤੇ ਪਹਿਲੇ ਜਿਹੜੇ ਤਬਲੇ ਸਨ ਪੁਰਾਤਨ ਜ਼ਮਾਨੇ ਵਿੱਚ, ਉਹਨਾਂ ਦਾ ਜਿਹੜੀ ਡੁੱਗੀ ਹੁੰਦੀ ਸੀ ਉਹ ਆਟੇ ਵਾਲੀ ਹੁੰਦੀ ਸੀ। ਆਟੇ ਦਾ ਪੇੜਾ ਲਾ ਕੇ ਵਜਾਉਂਦੇ ਸਨ ਪੁਰਾਣੇ ਪੁਰਾਣੇ ਵਜੰਤਰੀ, ਹਰਿਮੰਦਰ ਸਾਹਿਬ ਦੇ ਬਹੁਤ ਗੰਧਰਵ ਜਿਹੜੇ ਰਾਗੀ ਸਨ ਉਹ ਵੀ। ਅਤੇ ਦੂਸਰਾ ਜਿਹੜਾ ਸੀ ਦੂਸਰਾ ਪਾਸਾ। ਤੇ ਹੁਣ ਜਿਹੜਾ ਉਹ ਨਵੇਂ ਢੰਗ ਦੇ ਤਬਲੇ ਆ ਗਏ, ਜਿਹੜੇ ਐਲੂਮੀਨੀਅਮ ਦੇ ਬਣੇ ਹੋਏ ਹੁੰਦੇ ਆ, ਬੜੇ ਬੜੇ ਵਧੀਆ। ਇਸੇ ਤਰ੍ਹਾਂ ਸਾਜ਼ਾਂ ਵਿੱਚ ਪਰਿਵਰਤਨ ਆਉਂਦਾ ਰਹਿੰਦਾ ਹੈ। ਉਸਤਾਦ ਜ਼ਾਕਿਰ ਹੁਸੈਨ ਨੇ ਫਿਰ ਆਪਣਾ ਸਫ਼ਰ ਜਿਹੜਾ ਸ਼ੁਰੂ ਕੀਤਾ, ਪਿੱਛੇ ਮੁੜ ਕੇ ਨਹੀਂ ਦੇਖਿਆ। ਜਿੱਧਰ ਗਏ ਬਸ ਧੰਨ ਧੰਨ ਹੀ ਹੁੰਦੀ ਗਈ, ਧੰਨ ਧੰਨ ਹੀ ਹੁੰਦੀ ਗਈ, ਕਿਉਂਕਿ ਰਿਆਜ਼ ਬਹੁਤ ਵੱਡੀ ਬਾਤ ਹੈ। ਜਿੰਨਾ ਰਿਆਜ਼ ਕਰੋਗੇ ਸੰਗੀਤ ਦੇ ਖੇਤਰ ਵਿੱਚ ਜਾਂ ਕਿਸੇ ਵੀ ਖੇਤਰ ਵਿੱਚ, ਉਨੀਆਂ ਦਾਤਾਂ ਤੁਹਾਡੇ ਪੱਲੇ ਪੈਣਗੀਆਂ। ਹੁਣ ਇਹ ਦੇਖੀਏ ਕਿ ਉਸਤਾਦ ਜ਼ਾਕਿਰ ਹੁਸੈਨ ਖਾਨ ਸਾਹਿਬ ਨੇ ਅਜਿਹਾ ਮੁਕਾਮ ਹਾਸਲ ਕੀਤਾ ਹੈ ਕਿ ਜੇ ਮੈਂ ਇਹ ਕਹਾਂ ਕਿ ਤਬਲਾ ਵਾਦਨ ਤੇ ਉਸਤਾਦ ਜ਼ਾਕਿਰ ਹੁਸੈਨ ਖਾਨ ਸਾਹਿਬ ਸਮਅਰਥੀ ਬਣ ਗਏ, ਯਾਨੀ ਇੱਕ ਦੂਜੇ ਦੇ ਪੂਰਕ ਬਣ ਗਏ। ਇਹ ਹੈ ਵੱਡੀ ਪ੍ਰਾਪਤੀ। ਪੰਜਾਬੀਆਂ ਨੂੰ ਖਾਸ ਤੌਰ 'ਤੇ ਇਹ ਮਾਣ ਹੋਣਾ ਚਾਹੀਦਾ ਹੈ, ਕੁੱਲ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ, ਕਿ ਉਸਤਾਦ ਅੱਲਾ ਰੱਖਾ ਖਾਨ ਸਾਹਿਬ ਤੇ ਉਹਨਾਂ ਦੇ ਫਰਜ਼ੰਦ, ਜਿਹਨਾਂ ਦੀ ਆਪਾਂ ਗੱਲ ਕਰ ਰਹੇ ਹਾਂ, ਉਸਤਾਦ ਜ਼ਾਕਿਰ ਹੁਸੈਨ ਖਾਨ ਸਾਹਿਬ ਮਰਹੂਮ, ਕਹਿਣ ਲੱਗੇ ਰੁੱਗ ਭਰ ਆਉਂਦਾ ਹੈ, ਅੱਖਾਂ 'ਚ ਹੰਝੂ ਆ ਜਾਂਦੇ ਨੇ। ਇਹ ਪੰਜਾਬ ਘਰਾਣੇ ਦੇ ਮਹਾਨ ਫਨਕਾਰ ਨੇ, ਪੰਜਾਬ ਦੇ ਮਹਾਨ ਸਪੂਤ ਨੇ, ਜਿਨ੍ਹਾਂ ਨੇ ਪੰਜਾਬ ਘਰਾਣੇ ਨੂੰ ਐਡਾ ਮਾਣ ਦਵਾਇਆ। ਤੇ ਉਸਤਾਦ ਅੱਲਾ ਰੱਖਾ ਖਾਨ ਸਾਹਿਬ ਦੇ ਨਾਂ ਦੇ ਉੱਤੇ ਅੱਲਾ ਰੱਖਾ ਇੰਸਟੀਚਿਊਟ ਆਫ ਮਿਊਜ਼ਿਕ ਜਿਹੜਾ ਅਦਾਰਾ ਹੈ, ਉਹਨੇ ਇਹਨਾਂ ਦੀਆਂ ਸ਼ਾਨਦਾਰ ਪ੍ਰਾਪਤੀਆਂ ਦੇ ਮੱਦੇਨਜ਼ਰ ਇਹਨਾਂ ਦੀ ਕਲਾ ਨੂੰ ਮਾਨਤਾ ਦਿੱਤੀ ਔਰ ਉਸ ਅਦਾਰੇ ਨੇ ਇਹਨਾਂ ਨੂੰ ਬਕਾਇਦਾ ਸੰਗੀਤ ਦਾ ਗੁਰੂ ਬਣਾਇਆ। ਪੰਜਾਬ ਘਰਾਣੇ ਦੇ ਤਬਲਾ ਵਾਦਨ ਦੇ ਮਹਾਨ ਗੁਰੂ, ਯਾਨੀ ਗੁਰੂ ਦੀ ਪਦਵੀ ਮਿਲ ਗਈ ਇੱਕ ਕਿਸਮ ਦੀ। ਗੁਰੂ ਉਹੀ ਹੈ ਜਿਹੜਾ ਲੋਕਾਂ ਵਾਸਤੇ ਚਾਨਣ ਬਣਾਵੇ। ਇਸ ਤਰ੍ਹਾਂ ਫਿਰ ਬਸ ਇਹ ਸੀ ਕਿ ਸਾਰੀ ਜ਼ਿੰਦਗੀ ਸਮਰਪਿਤ ਕਰ ਦਿੱਤੀ ਤਬਲਾ ਵਾਦਨ ਨੂੰ। ਤਬਲਾ ਵਾਦਨ ਕਰਨ ਉਹ ਵਿਦੇਸ਼ਾਂ ਵਿੱਚ ਵੀ ਜਾਂਦੇ ਰਹੇ, ਦੇਸ਼ ਵਿੱਚ ਵੀ। ਜਿੰਨੇ ਮੈਂ ਉਹਨਾਂ ਦੇ ਦਰਸ਼ਨ ਕੀਤੇ, ਜਿਹੜੇ ਮੈਨੂੰ ਸੁਭਾਗ ਪ੍ਰਾਪਤ ਹੈ ਸਾਨੂੰ ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਜਲੰਧਰ ਵਾਸੀਆਂ ਨੂੰ, ਕਿ ਜਲੰਧਰ ਦੇ ਵਿੱਚ ਬਹੁਤ ਵੱਡਾ ਇੱਕ ਵਿਸ਼ਵ ਪ੍ਰਸਿੱਧ ਬਾਬਾ ਹਰਬਲ ਸੰਗੀਤ ਸੰਮੇਲਨ ਪੁਰਾਣੇ ਸਮੇਂ ਤੋਂ ਹੁੰਦਾ ਆ ਰਿਹਾ ਤੇ ਮੈਂ ਸੁਣਨ ਜਾਂਦਾ ਹੁੰਦਾ ਸੀ, ਆਨੰਦ ਮਾਣਦਾ ਹੁੰਦਾ ਸੀ। ਹੁਣ ਤਾਂ ਖੈਰ ਨਹੀਂ ਜਾ ਹੁੰਦਾ, ਮਸਰੂਫੀਆਤ ਕੁਝ ਵੱਧ ਗਈਆਂ ਅਤੇ ਉਮਰ ਦਾ ਵੀ ਤਕਾਜ਼ਾ ਹੈ। ਰਾਤਾਂ ਨੂੰ ਵੀ ਬੈਠ ਕੇ ਸੁਣਦੇ ਸੀ ਅਤੇ ਉੱਥੇ ਮੈਨੂੰ ਇਹ ਸੁਭਾਗ ਪ੍ਰਾਪਤ ਹੋਇਆ ਕਿ ਉਸਤਾਦ ਅੱਲਾ ਰੱਖਾ ਖਾਨ ਸਾਹਿਬ, ਇਹਨਾਂ ਦੇ ਵਾਲਦੇ ਮੁਹਤਰਮ ਪਿਤਾ ਜੀ, ਅਤੇ ਫਰਜ਼ੰਦ ਉਹਨਾਂ ਦੇ ਉਸਤਾਦ ਜ਼ਾਕਿਰ ਹੁਸੈਨ ਖਾਨ ਸਾਹਿਬ, ਇਹਨਾਂ ਦੋਨਾਂ ਦਾ ਤਬਲਾ ਵਾਦਨ ਜਿਹੜਾ ਸੀ ਉਹ ਸੁਣਿਆ, ਆਨੰਦ ਮਾਣਿਆ, ਰਸ ਮਾਣਿਆ ਔਰ ਦਾਦ ਮਿਲਦੀ ਦੇਖੀ ਕਿ ਕਿਵੇਂ ਲੋਕ ਪਲਕਾਂ 'ਤੇ ਬਿਠਾਉਂਦੇ ਸਨ। ਮਗਰੋਂ ਹਜੂਮ ਜੁੜ ਜਾਂਦਾ ਸੀ ਦੁਆਲੇ, ਉੱਠ ਕੇ ਕਈ ਪੰਡਾਲ 'ਚੋਂ ਚਲੇ ਜਾਂਦੇ ਸਨ ਮਿਲਣ, ਖਾਸ ਤੌਰ 'ਤੇ ਜਿਹੜੇ ਇਸ ਕਿੱਤੇ ਨਾਲ, ਇਸ ਕਸਬ ਨਾਲ, ਇਸ ਮਹਾਨ ਕਲਾ ਨਾਲ, ਸੰਗੀਤ ਦੀ ਕਲਾ ਨਾਲ, ਸ਼ਾਸਤਰੀ ਸੰਗੀਤ ਦੀ ਕਲਾ ਨਾਲ ਸੰਬੰਧਿਤ ਨੇ। ਕਿਉਂਕਿ ਜਿਹੜਾ ਸੰਗੀਤ, ਸ਼ਾਸਤਰੀ ਸੰਗੀਤ ਹੈ ਨਾ, ਉਹ ਸੰਗੀਤ ਦਾ ਮੁੱਢ ਹੈ, ਬੇਸ ਹੈ ਸੰਗੀਤ ਦਾ। ਇਹਦੇ ਵਿੱਚੋਂ ਹੀ ਸਰਚਸ਼ਮੇ ਸਾਰੇ ਨਿਕਲਦੇ ਨੇ, ਚਾਹੇ ਲੋਕ ਸੰਗੀਤ ਹੈ, ਚਾਹੇ ਉਹ ਹੋਰ ਵੱਖ ਵੱਖ ਵੰਨਗੀਆਂ ਨੇ ਸੰਗੀਤ ਦੀਆਂ। ਤੋ ਇਹ ਹੈ ਜਿਹੜਾ ਬੇਸ। ਅਤੇ ਇੱਕ ਗੱਲ ਹੋਰ ਦੱਸਾਂ ਕਿ ਜਦੋਂ ਉਹ ਸਾਨ ਫਰਾਂਸਿਸਕੋ ਵਿੱਚ ਜਾ ਕੇ ਵਸ ਗਏ ਅਤੇ 1970 'ਚ ਵਸ ਗਏ, ਇਹਨਾਂ ਨੇ ਫਿਰ ਸ਼ਾਦੀ ਉੱਥੇ ਕਰਵਾਈ ਉੱਧਰਲੀ ਫੋਰਨ ਲੇਡੀ ਨਾਲ, ਅਤੇ ਉਹਨਾਂ ਦੀ ਜਿਹੜੀ ਭੈਣ ਹੈ, ਹਮਸ਼ੀਰਾ ਜਿਹੜੀ ਹੈ, ਉਸਤਾਦ ਜ਼ਾਕਿਰ ਹੁਸੈਨ ਖਾਨ ਸਾਹਿਬ ਦੀ ਭੈਣ ਔਰ ਉਸਤਾਦ ਅੱਲਾ ਰੱਖਾ ਖਾਨ ਸਾਹਿਬ ਦੀ ਬੇਟੀ, ਉਹਨਾਂ ਦਾ ਨਾਂ ਹੈ ਖੁਰਸ਼ੀਦ ਔਲੀਆ। ਉਹਦੇ ਦੱਸਣ ਮੁਤਾਬਕ ਉਸ ਅੰਗਰੇਜ਼ ਜਾਂ ਅਮੈਰੀਕਨ ਲੇਡੀ ਜਿਹਦੇ ਨਾਲ ਉਹਨਾਂ ਨੇ ਵਿਆਹ ਕਰਵਾਇਆ ਸਾਨ ਫਰਾਂਸਿਸਕੋ ਵਿੱਚ ਸੈਟਲ ਹੋਣ ਤੋਂ ਉਪਰੰਤ, ਔਲਾਦ ਇਹਨਾਂ ਦੇ ਦੋ ਲੜਕੀਆਂ ਨੇ, ਦੋ ਬੇਟੀਆਂ ਨੇ, ਜਿਨ੍ਹਾਂ ਨੂੰ ਇਹਨਾਂ ਨੇ ਜਿੱਥੇ ਦੁਨਿਆਵੀ ਪੜ੍ਹਾਈ ਕਰਵਾਈ, ਪੜ੍ਹਾਇਆ, ਉੱਥੇ ਸੰਗੀਤ ਦੀ ਮਸ ਵੀ ਉਹਨਾਂ ਨੂੰ ਲਾਈ। ਤੋ ਇਸ ਤਰ੍ਹਾਂ ਉਹ ਫਿਰ ਉਸ ਜਗ੍ਹਾ ਨੂੰ ਨਹੀਂ ਛੱਡਿਆ। ਉੱਥੇ ਤਕਰੀਬਨ ਕੁਝ ਸਮੇਂ ਤੋਂ ਜ਼ੇਰੇ ਇਲਾਜ ਸਨ ਅਤੇ ਅਚਾਨਕ ਤਬੀਅਤ ਵਿਗੜ ਗਈ ਔਰ ਭਾਰਤੀ ਸਮੇਂ ਮੁਤਾਬਕ ਇਹ ਅੰਮ੍ਰਿਤ ਵੇਲੇ 5:30 ਵਜੇ ਜਿਹੜਾ ਸਵੇਰ ਦਾ ਵੇਲਾ ਹੁੰਦਾ ਉਦੋਂ ਇਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਤੇ ਅੱਲਾਹ ਤਾਲਾ ਦੇ ਹਜ਼ੂਰ ਜਾ ਬਿਰਾਜਮਾਨ ਹੋਏ ਤੇ ਅਮਰ ਹੋ ਗਏ ਹਮੇਸ਼ਾ ਲਈ। ਹਮੇਸ਼ਾ ਲਈ ਉਹਨਾਂ ਦਾ ਨਾਂ ਸੰਸਾਰ 'ਤੇ ਕਾਇਮ ਰਹੇਗਾ, ਯਾਦਾਂ ਉਹਨਾਂ ਦੀਆਂ ਹਮੇਸ਼ਾ ਕਾਇਮ ਰਹਿਣਗੀਆਂ। ਇਹਨਾਂ ਨੇ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਵਜਾਇਆ। ਇੱਥੇ ਜਲੰਧਰ ਵੀ ਸੁਣਿਆ ਜਦੋਂ, ਜਿਹੜੇ ਮੈਸਟਰੋ ਗਿਣੇ ਜਾਂਦੇ ਆ ਸਤਾਰ ਦੇ, ਸਤਾਰ ਨਵਾਜ਼ ਪੰਡਿਤ ਰਵੀ ਸ਼ੰਕਰ ਤੇ ਉਸਤਾਦ ਵਿਲਾਇਤ ਖਾਨ ਸਾਹਿਬ, ਉਸਤਾਦ ਅਮਜਦ ਅਲੀ ਖਾਨ ਸਾਹਿਬ ਦੇ ਨਾਲ ਜਿਹੜੇ ਸਰੋਦ ਦੇ ਕਲਾਕਾਰ ਨੇ, ਤੇ ਇਸੇ ਤਰ੍ਹਾਂ ਪੰਡਿਤ ਭੀਮ ਸੈਨ ਜੋਸ਼ੀ, ਪਦਮ ਸ਼੍ਰੀ sardar ਸੋਹਣ ਸਿੰਘ ਤੇ ਗੰਗੂਬਾਈ ਹੰਗਲ, ਇਹਨਾਂ ਦੇ ਨਾਲ ਮੈਂ ਉਹਨਾਂ ਦੀ ਸੰਗਤ ਵੇਖੀ ਹੈ। ਔਰ ਉਹ ਯਾਨੀ ਤਬਲੇ ਵਾਲਾ ਪ੍ਰਵੀਨ ਹੋਏ ਨਾ ਤੇ ਜਿਹੜਾ ਗਾਇਨ ਕਰਨ ਵਾਲਾ ਹੁੰਦਾ ਉਹ ਵੀ ਫਿਰ ਠੁੱਕ ਬੰਨ੍ਹ ਦਿੰਦਾ, ਕਿਉਂਕਿ ਤਬਲੇ ਦੇ ਉੱਤੇ ਮੁਨਹਸਰ ਹੁੰਦੀ ਹੈ ਗਾਇਕੀ, ਚਾਹੇ ਉਹ ਸ਼ਾਸਤਰੀ ਸੰਗੀਤ ਹੈ, ਚਾਹੇ ਉਹ ਦੂਸਰਾ ਸੰਗੀਤ ਹੈ, ਚਾਹੇ ਉਹ ਗੁਰਬਾਣੀ ਦਾ ਕੀਰਤਨ ਹੈ। ਤੋ ਇਸ ਤਰ੍ਹਾਂ ਉਸਤਾਦ ਜ਼ਾਕਿਰ ਹੁਸੈਨ ਖਾਨ ਸਾਹਿਬ ਆਪਣਾ ਨਾਂ ਪੈਦਾ ਕਰਦੇ ਗਏ। ਅੱਛਾ, ਉਹਨਾਂ ਨੇ ਫਿਰ ਉਹਨਾਂ ਦੀ ਬੜੀ ਮਿੱਤਰਤਾ ਸੀ ਜਿਹੜੀ ਵੀਣਾ ਵਾਦਕ ਪੰਡਿਤ ਵਿਸ਼ਵ ਮੋਹਨ ਭੱਟ, ਉਹਨਾਂ ਨੇ, ਹਾਂ ਮੈਂ ਇੱਕ ਨਾਂ ਹੋਰ ਦੱਸਾਂ, ਸੰਤੂਰ ਇੱਕ ਸਾਜ਼ ਹੈ ਜਿਹੜਾ ਬਹੁਤ ਬਾਅਦ 'ਚ ਇਜਾਦ ਹੋਇਆ। ਇਹ ਕਾਢ ਹੈ ਜਿਹੜੀ ਕੱਢੀ ਸੰਤੂਰ ਦੀ ਕਾਢ ਪੰਡਿਤ ਸ਼ਿਵ ਕੁਮਾਰ ਸ਼ਰਮਾ ਮਰਹੂਮ ਜਿਹੜੇ ਸੀ, ਹੁਣ ਭਜਨ ਸਪੋਰੀ ਵਜਾਉਂਦੇ ਨੇ, ਉਹ ਵੀ ਕਸ਼ਮੀਰ ਦੇ ਨੇ। ਕਸ਼ਮੀਰੀ ਸਾਜ਼ ਹੈ, ਬੜਾ ਮਿੱਠਾ ਸਾਜ਼ ਹੈ। ਇਸ ਤਰ੍ਹਾਂ ਸਾਹਮਣੇ ਰੱਖਿਆ ਹੁੰਦਾ ਜਿਵੇਂ ਮੈਂ ਆਪਣੇ ਇੱਥੇ ਰੱਖਿਆ ਹੋਵੇ, ਤੇ ਉਹਨੂੰ ਦੋ ਸਟ੍ਰਿੰਗਸ ਹੁੰਦੀਆਂ ਨੇ, ਉਹਨਾਂ ਦੇ ਨਾਲ ਉਹ ਜਿਹੜੀਆਂ ਸਟਿਕਸ ਨੇ, ਸਟ੍ਰਿੰਗਸ ਦੇ ਉੱਤੇ ਟੱਚ ਕਰਦੇ ਨੇ ਤੇ ਉਹ ਯਾਨੀ ਉਹ ਤੋਂ ਇੱਕ ਸਾਜ਼ ਨਵਾਂ ਹੋਰ ਬਣਿਆ ਸੁਰਬਹਾਰ, ਉਹ ਵੈਸਟ ਬੰਗਾਲ ਦੇ ਇੱਕ ਉਸਤਾਦ ਨੇ ਬਣਾਇਆ। ਤੋ ਪੰਡਿਤ ਸ਼ਿਵ ਕੁਮਾਰ ਸ਼ਰਮਾ ਦੇ ਨਾਲ ਵੀ ਇਹਨਾਂ ਨੇ ਬਹੁਤ ਇਹਨਾਂ ਦੀ ਮਿੱਤਰਤਾ ਸੀ, ਉਹਨਾਂ ਦੇ ਨਾਲ ਵੀ ਲੰਮਾ ਸਮਾਂ ਸੰਗਤ ਕਰਦੇ ਰਹੇ ਵੱਖ ਵੱਖ ਕੰਸਰਟਸ 'ਤੇ, ਅਤੇ ਭਜਨ ਸਪੋਰੀ ਦੇ ਨਾਲ ਵੀ, ਅਤੇ ਇਸ ਤਰ੍ਹਾਂ ਹੋਰ ਕਲਾਕਾਰਾਂ ਦੇ ਨਾਲ ਵੀ। ਅਤੇ ਇੱਕ ਮੈਂ ਹੋਰ ਦੱਸਾਂ ਕਿ ਉਹਨਾਂ ਦੀ ਸਾਦਗੀ ਕਿੰਨੀ ਸੀ। ਇਨਸਾਨ ਜਿੱਡਾ ਹੀ ਉਚੇਰਾ ਹੋ ਜਾਂਦਾ ਨਾ ਆਤਮਿਕ ਤੌਰ 'ਤੇ, ਇਹ ਆਤਮਿਕ ਬਲ ਹੁੰਦਾ ਜਿਹਦੇ ਕਰਕੇ ਇੰਨੀਆਂ ਵੱਡੀਆਂ ਪ੍ਰਾਪਤੀਆਂ ਹੁੰਦੀਆਂ ਨੇ, ਐਡਾ ਵੱਡਾ ਮਾਣ ਮਰਤਬਾ ਮਿਲਦਾ। ਪੰਡਿਤ ਵਿਸ਼ਵ ਮੋਹਨ ਭੱਟ ਦੱਸਦੇ ਨੇ ਕਿ ਇੱਕ ਵਾਰੀ ਜੈਪੁਰ ਪ੍ਰੋਗਰਾਮ ਸੀ, ਇਹਨਾਂ ਨੇ ਕੰਸਰਟ ਦੇਣਾ ਸੀ, ਬੜੀ ਦੁਨੀਆ ਇਕੱਤਰ ਹੋਈ ਅਤੇ ਜਦੋਂ ਅਸੀਂ ਕਹਿੰਦੇ ਮੈਂ ਯਾਨੀ ਵੀਣਾ ਵਾਦਨ ਕਰਨਾ ਸੀ ਅਤੇ ਇਹਨਾਂ ਨੇ ਨਾਲ ਤਬਲੇ ਦੀ ਸੰਗਤ ਕਰਨੀ ਸੀ। ਕਹਿੰਦੇ ਮੈਂ ਬਥੇਰਾ ਕਿਹਾ ਵੀ ਹੋਰ ਬੜੇ ਨੇ ਸਾਜ਼ ਚੱਕ ਕੇ ਲਿਜਾਣੇ, ਕਹਿੰਦੇ ਨਹੀਂ, ਤਬਲਾ ਆਪਣਾ ਆਪ ਚੁੱਕਿਆ ਅਤੇ ਆਪ ਯਾਨੀ ਜਿਸ ਤਰ੍ਹਾਂ ਤਬਲਾ ਜਿਸ ਤਰ੍ਹਾਂ ਬੱਧਾ ਸੀ, ਆਪ ਚੁੱਕ ਕੇ ਆਪਣੇ ਹੱਥਾਂ ਨਾਲ ਸਟੇਜ ਦੇ ਉੱਤੇ ਲੈ ਕੇ ਗਏ ਔਰ ਲੋਕਾਂ ਨੇ ਦੇਖਿਆ। ਬੜਾ ਪ੍ਰਭਾਵ ਪਿਆ ਇਸ ਗੱਲ ਦਾ ਕਿ ਇੰਨੀ ਸਾਦਗੀ, ਇੰਨੀ ਨਿਮਰਤਾ, ਇੰਨੇ ਸਾਦਾ ਮਿਜਾਜ ਸਨ, ਯਾਨੀ ਹਉਮੈ ਨਾਂ ਦੀ ਚੀਜ਼ ਉਹਨਾਂ ਦੇ ਵਿੱਚ ਬਿਲਕੁਲ ਨਹੀਂ ਸੀ। ਗੱਲਬਾਤ ਮੈਂ ਆਪ ਤਾਂ ਉਹਨਾਂ ਦੇ ਦਰਸ਼ਨ ਕੀਤੇ ਆ ਜਦੋਂ ਉਹ ਪਰਫਾਰਮ ਕਰਕੇ ਆਏ ਬਾਹਰ, ਕਲਾਕਾਰ ਕੁਛ ਉਹਨਾਂ ਨੂੰ ਮਿਲਣ ਗਏ, ਰਾਗੀ ਜਥੇ ਵੀ ਗਏ। ਇਹ ਮੈਂ ਵੀ ਪ੍ਰੋਫੈਸਰ ਹਰਚੰਦ ਸਿੰਘ ਹੁਣਾਂ ਦੇ ਨਾਲ ਜੋ ਮਹਾਨ ਰਾਗੀ ਸਨ ਉਹਨਾਂ ਦੇ ਦਰਸ਼ਨਾਂ ਲਈ ਗਿਆ ਅਤੇ ਅਸੀਂ ਗੱਲਬਾਤ ਤਾਂ ਨਹੀਂ ਕੀਤੀ ਪਰ ਦੀਦਾਰ ਕੀਤੇ ਨੇੜਿਓਂ ਹੋ ਕੇ, ਇੱਕ ਸਟੇਜ ਤੋਂ ਹੁੰਦੇ ਦੂਰੋਂ ਕੁਝ ਫੁੱਟ ਤੋਂ, ਇਹ ਇੱਕ ਲਾਗੇ ਹੋ ਕੇ ਅਤੇ ਬੜਾ ਸਕੂਨ ਮਿਲਿਆ ਆਤਮਾ ਨੂੰ ਅਤੇ ਉਹਨਾਂ ਦੇ ਦਰਸ਼ਨ ਕਰਕੇ, ਉਹਨਾਂ ਦੇ ਬੋਲ ਸੁਣ ਕੇ। ਉੱਥੋਂ ਦੇਖਿਆ ਕਿ ਕਿੰਨੀ ਜਿਹੜਾ ਵੀ ਉਹਨਾਂ ਕੋਲ ਸਵਾਲ ਪੁੱਛਦਾ ਸੀ ਉਹਦਾ ਬੜੀ ਹਲੀਮੀ ਨਾਲ ਅਤੇ ਬੜੀ ਯਾਨੀ ਇੱਕ ਜਿਵੇਂ ਰਸ ਗੁੱਝੀ ਆਵਾਜ਼ ਹੁੰਦੀ ਹੈ ਉਹਦੇ ਵਿੱਚ ਉੱਤਰ ਦਿੰਦੇ ਸਨ। ਤੋ ਇਸ ਤਰ੍ਹਾਂ ਜੇ ਕੋਈ ਤਾਰੀਫ ਕਰਦਾ ਸੀ ਤਾਂ ਕਹਿੰਦੇ ਖੁਦਾ ਕੀ ਦੇਣ ਹੈ ਜਿਸ ਕੋ ਨਸੀਬ ਹੋ ਜਾਏ, ਇਹ ਤਾਂ ਅੱਲਾਹ ਤਾਲਾ ਦੀ ਦੇਣ ਹੈ ਜੇ ਤੇ ਮਿਹਰਬਾਨ ਹੋ ਜਾਏ। ਸੰਗੀਤ ਵਰਗੀ ਦਾਤ, ਸੰਗੀਤ ਨੂੰ ਉਹ ਕਹਿੰਦੇ ਸਨ ਸੰਗ ਗੀਤ, ਜਿਹੜਾ ਐਸਾ ਗੀਤ, ਐਸਾ ਮਿਊਜ਼ਿਕ ਜਿਹੜਾ ਤਮਾਮ ਹਯਾਤੀ ਤੁਹਾਡੇ ਸੰਗ ਤੁਹਾਡੇ ਨਾਲ ਰਵਾ ਰਵੇ, ਤੁਹਾਡੇ ਨਾਲ ਨਾਲ ਚੱਲੇ, ਤੁਹਾਨੂੰ ਰਸਤਾ ਵਿਖਾਉਂਦਾ ਰਹੇ, ਮਾਰਗਦਰਸ਼ਨ ਕਰਦਾ ਰਹੇ ਔਰ ਤੁਹਾਨੂੰ ਇੱਕ ਚੰਗੇਰੀ ਜੀਵਨ ਜਾਚ ਦੇ ਕੇ ਅੱਗੇ ਵਧਣ ਲਈ ਪ੍ਰੇਰਿਤ ਕਰਦਾ ਰਹੇ। ਉਹ ਹੈ ਸੰਗੀਤ ਜਿਹੜਾ ਸੰਤੁਸ਼ਟੀ ਦੇਵੇ ਮਨ ਨੂੰ, ਟਿਕਾਓ ਦੇਵੇ। ਜਿੰਨਾ ਸੰਗੀਤ ਵਿੱਚ ਟਿਕਾਓ ਹੈ, ਸੰਗੀਤ ਸੁਣਨ ਵਿੱਚ ਜਾਂ ਸੰਗੀਤ ਦੇ ਵਿੱਚ ਲੀਨ ਹੋਣ ਵਿੱਚ, ਓਨਾ ਸ਼ਾਇਦ ਹੀ ਕਿਸੇ ਹੋਰ ਕਲਾ ਵਿੱਚ ਹੋਵੇ। ਸਾਰੀਆਂ ਕਲਾਵਾਂ ਬਹੁਤ ਅੱਛੀਆਂ ਨੇ। ਉਹਨਾਂ ਨੂੰ ਅਵਾਰਡ ਸਨਮਾਨਾਂ ਦੀ ਜੇ ਗੱਲ ਕਰੀਏ ਬਹੁਤ ਮਿਲੇ, ਬਹੁਤ ਮਿਲੇ। ਇੱਥੇ ਇੱਕ ਹੋਰ ਜ਼ਿਕਰ ਕਰਾਂ, ਜਿੱਥੇ ਪੰਜਾਬ ਦੇ ਸਪੂਤ ਸਨ, ਮੈਂ ਕਿਹਾ ਕਿ ਪੰਜਾਬ ਘਰਾਣਾ, ਪਟਿਆਲਾ ਘਰਾਣਾ, ਦੇਖੋ ਪੰਜਾਬ ਦਾ ਨਾਮ ਬਹੁਤ ਵੱਡਾ ਹੈ ਕਿਉਂਕਿ ਪੰਜਾਬ ਦਾ ਮਿਊਜ਼ਿਕ ਬਹੁਤ ਰਿਚ ਮਿਊਜ਼ਿਕ ਹੈ। ਪੁਰਾਣੇ ਸਮੇਂ ਤੋਂ ਲੈ ਕੇ, ਗੁਰੂ ਕਾਲ ਤੋਂ ਲੈ ਕੇ, ਉਦੋਂ ਪਹਿਲਾਂ ਵੀ ਆਹ ਜਿਹੜੇ ਬੈਜੂ ਬਾਵਰਾ ਹੋਏ ਨੇ ਬਜਵਾੜੇ ਦੇ, ਜਿਹੜੇ ਗੋਪਾਲ ਨਾਇਕ ਹੋਏ ਨੇ, ਉਸਤਾਦ ਤਾਨਸੈਨ, ਤੇ ਇਹ ਸਾਰੇ ਪੰਜਾਬ ਦੀ ਸਰਜ਼ਮੀਨ ਦੀ ਪੈਦਾਇਸ਼ ਨੇ। ਪੰਜਾਬ ਜਿਹੜੀ ਹੈ ਇਹ ਕਰਮ ਭੂਮੀ ਹੈ ਸੰਗੀਤਕਾਰਾਂ ਦੀ ਵੀ, ਤੋਂ ਬੜੇ ਬੜੇ ਨਾਮਚੀਨ ਕਲਾਕਾਰ ਇੱਥੇ ਪੈਦਾ ਹੋਏ ਨੇ। ਉਸਤਾਦ ਬੜੇ ਗੁਲਾਮ ਅਲੀ ਖਾਨ ਸਾਹਿਬ ਵਰਗੇ ਪਟਿਆਲਾ ਘਰਾਣੇ ਦੇ ਕਲਾਕਾਰ, ਤੇ ਕਿਹਦਾ ਕਿਹਦਾ ਮੈਂ ਨਾਂ ਲਵਾਂ ਤੇ ਕਿਹਦਾ ਕਿਹਦਾ ਛੱਡਾਂ, ਮੈਂ ਸਿਰਫ ਟੂਕ ਮਾਤਰ ਜ਼ਿਕਰ ਕੀਤਾ। ਤੋ ਪੰਜਾਬ ਵਾਸੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਸਨ, ਤਾਂ ਹੀ ਤਾਂ ਉਹਨਾਂ ਨੂੰ ਗੁਰੂ ਦਾ ਲਕਬ ਦਿੱਤਾ ਗਿਆ ਨਾ। ਉਹਨਾਂ ਨੇ ਪੰਜਾਬ ਦਾ ਨਾਂ ਉੱਚਾ ਕੀਤਾ। ਇਸ ਲਈ ਪੰਜਾਬੀ ਹਮੇਸ਼ਾ ਉਹਨਾਂ ਦੇ ਕਦਰਦਾਨ ਰਹਿਣਗੇ ਤੇ ਉਹਨਾਂ ਨੂੰ ਰਹਿਣਾ ਚਾਹੀਦਾ। ਉਹ ਉਹਨਾਂ ਦਾ ਸ਼੍ਰੀ ਭੈਣੀ ਸਾਹਿਬ ਦਰਬਾਰ, ਨਾਮਧਾਰੀ ਦਰਬਾਰ ਸ਼੍ਰੀ ਭੈਣੀ ਸਾਹਿਬ ਨਾਲ ਬਹੁਤ ਪਿਆਰ ਸੀ। ਉੱਥੇ ਅਕਸਰ ਆਉਂਦੇ ਸਨ, ਕਿਉਂਕਿ ਜਿਹੜਾ sardar ਬਲਬੀਰ ਸਿੰਘ ਕੰਵਲ, ਜਿਨ੍ਹਾਂ ਨੇ ਪੰਜਾਬ ਦੇ ਪ੍ਰਸਿੱਧ ਰਾਗੀ ਤੇ ਰਬਾਬੀ ਕਿਤਾਬ ਲਿਖੀ ਹੈ, ਉਹਦੇ ਵਿੱਚੋਂ ਲਿਖਦੇ ਨੇ, ਇਹ ਲਕਬ ਦਿੰਦੇ ਨੇ ਕਿ ਭੈਣੀ ਕਲਾ ਦੀ ਤ੍ਰਿਵੈਣੀ, ਯਾਨੀ ਤਿੰਨਾਂ ਕਲਾਵਾਂ ਦੀ ਜੇ ਸੰਗੀਤ ਵੀ ਉਹਨਾਂ ਨੇ ਸ਼ਾਮਲ ਕੀਤਾ ਖਾਸ ਤੌਰ 'ਤੇ, ਕਿਉਂਕਿ ਜਿਹੜੇ ਮੁਖੀ ਸਨ ਪਹਿਲੇ ਸਤਿਗੁਰੂ ਪ੍ਰਤਾਪ ਸਿੰਘ ਜੀ, ਸਤਿਗੁਰੂ ਜਗਜੀਤ ਸਿੰਘ ਜੀ, ਉਹ ਖੁਦ ਬਹੁਤ ਅੱਛਾ ਗਾਇਨ ਪ੍ਰਸਤੁਤ ਕਰਦੇ ਸਨ, ਸੰਗੀਤ ਵਿੱਚ ਪਰਪੱਕ ਸਨ ਤੇ ਸੰਗੀਤਕਾਰਾਂ ਦੀ ਬਹੁਤ ਜ਼ਿਆਦਾ ਕਦਰ ਕਰਦੇ ਸੀ, ਹੌਸਲਾ ਅਫਜ਼ਾਈ ਕਰਦੇ ਸੀ। ਬੜੇ ਬੜੇ ਸੰਗੀਤਕਾਰ, ਕਿਹਦਾ ਕਿਹਦਾ ਨਾਂ ਇੱਥੇ ਲਵਾਂ, ਲਿਸਟ ਬੜੀ ਲੰਮੀ ਹੈ। ਬਿਰਜੂ ਮਹਾਰਾਜ ਕੱਥਕ ਵਾਲੇ, ਉਹਨਾਂ ਨੇ ਇੱਕ ਵਾਰੀ ਕਿਹਾ ਸਤਿਗੁਰੂ ਜਗਜੀਤ ਸਿੰਘ ਜੀ ਨੇ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਲਿਖੀ ਹੋ ਰਹੀ ਹੈ, ਇਹਦੇ 'ਤੇ ਜਰਾ ਧੁਨ ਬਣਾ ਕੇ ਗਾ ਕੇ ਸੁਣਾਓ। ਉਹ ਕਹਿੰਦੇ ਜੀ ਕਿਉਂ ਐਵੇਂ ਮੈਨੂੰ ਤੁਸੀਂ ਸ਼ਰਮਿੰਦਾ ਕਰਦੇ ਹੋ, ਤੁਹਾਡੇ ਹੁੰਦੇ ਮੈਂ ਨਹੀਂ ਗਾ ਸਕਦਾ। ਤੇ ਉਹਨਾਂ ਨੇ ਆਪ ਫਿਰ ਜਗਜੀਤ ਸਿੰਘ ਜੀ ਮਹਾਰਾਜ ਨੇ ਆਪ ਉਹ ਗਾਇਨ ਕਰਕੇ ਸੁਣਾਈ, ਫਾਗਨ ਮੇ ਸਖੀ ਡਾਲ ਗੁਲਾਲ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਰਚਨਾ ਹੈ। ਇਸ ਤਰ੍ਹਾਂ ਇਹਨਾਂ ਦੇ ਕਈ ਸ਼ਾਗਿਰਦ ਨੇ, ਕਈਆਂ ਨੇ ਇਹਨਾਂ ਤੋਂ ਉੱਥੇ ਤਬਲਾ ਸਿੱਖਿਆ ਤੇ ਬੜੇ ਬੜੇ ਨਾਮਵਰ ਕਲਾਕਾਰ ਹੋਏ ਨੇ ਨਾਮਧਾਰੀ ਦਰਬਾਰ ਦੇ। ਇਹ ਕਿਹਾ ਕਰਦੇ ਸਨ ਕਿ ਭੈਣੀ ਸਾਹਿਬ ਆ ਕੇ ਮੈਨੂੰ ਬਹੁਤ ਆਤਮਿਕ ਆਨੰਦ ਤੇ ਸਕੂਨ ਮਿਲਦਾ ਹੈ। ਤੇ ਇਹ ਵੀ ਕਿਹਾ, ਇਹ ਔਨ ਰਿਕਾਰਡ ਹੈ ਕਿ ਭੈਣੀ ਸਾਹਿਬ ਮੈਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਮੇਰਾ ਰੂਹਾਨੀ ਘਰ ਆ। ਇਸ ਤਰ੍ਹਾਂ ਉਹਨਾਂ ਦਾ ਪੰਜਾਬ ਨਾਲ ਇਹ ਵੀ ਨਾਤਾ ਹੈ। ਅੱਛਾ, ਹੁਣ ਇਨਾਮਾਂ ਸਨਮਾਨਾਂ ਦੀ ਗੱਲ ਕਰੀਏ। ਇਨਾਮ ਤਾਂ ਮੇਰੇ ਪਿਤਾ ਜੀ ਕਹਿੰਦੇ ਹੁੰਦੇ ਸਨ, ਮਾਇਆ ਫਿਰਦੀ ਮਗਰ ਤਿਆਗੀਆਂ ਦੇ। ਇਹ ਜਿਹੜੇ ਇਹੋ ਜਿਹੇ ਮਹਾਨ ਉੱਤਮ ਕਲਾਕਾਰਾਂ ਨੂੰ ਸਨਮਾਨ ਮਿਲਦੇ ਆ ਨਾ, ਉਹ ਸਨਮਾਨ ਮੈਂ ਸਮਝਦਾ ਹੁੰਦਾ ਹੈ ਕਿ ਉਹ ਸਨਮਾਨ ਦਾ ਸਨਮਾਨ ਹੈਗਾ, ਉਹ ਸਨਮਾਨ ਦੀ ਇੱਜ਼ਤ ਵੱਧਦੀ ਹੈ ਕਿ ਉਸ ਮਹਾਨ ਵਿਅਕਤੀ ਨੂੰ ਦਿੱਤਾ ਗਿਆ।
ਪੰਜ ਵਾਰ ਇਹਨਾਂ ਨੂੰ ਵਿਸ਼ਵ ਪੱਧਰ ਦਾ ਗ੍ਰੈਮੀ ਅਵਾਰਡ ਦਿੱਤਾ ਗਿਆ, ਪੰਜ ਵਾਰ। ਫਿਰ ਵਿਸ਼ਵ ਦੇ ਬਹੁਤ ਸਾਰੇ ਵੈਸਟਰਨ, ਇਹਨਾਂ ਦੀ ਇੱਕ ਹੋਰ ਵੱਡੀ ਦੇਣ ਹੈ ਕਿ ਇਹਨਾਂ ਨੇ ਇੰਡੀਅਨ ਕਲਾਸੀਕਲ ਮਿਊਜ਼ਿਕ ਅਤੇ ਵੈਸਟਰਨ ਮਿਊਜ਼ਿਕ ਇਹਨਾਂ ਨੂੰ ਆਪਸ ਵਿੱਚ ਰਲਗੱਡ ਕਰਕੇ, ਇਹਨਾਂ ਦਾ ਇੰਟਰੈਕਸ਼ਨ ਕਰਕੇ, ਮਿਲਾ ਕੇ ਇੱਕ ਨਵੀਂ ਜਿਹੜੀ ਸੀ ਉਹ ਰੀਤ ਰਚਨਾਵਲੀ ਪ੍ਰਣਾਲੀ ਜਿਹੜੀ ਸੀ ਉਹ ਇਜਾਦ ਕੀਤੀ ਔਰ ਸਾਹਮਣੇ ਰੱਖੀ ਦੁਨੀਆ ਦੇ, ਜਿਹੜੀ ਬੜੀ ਪ੍ਰਚਲਿਤ ਹੈ, ਬੜੀ ਮਾਨਤਾ ਹੈ ਉਹਦੀ। ਫਿਰ ਇਹਨਾਂ ਨੂੰ ਇਹ ਵੀ ਸ਼ਾਇਦ ਇਹਨਾਂ ਦੇ ਹਿੱਸੇ ਆਇਆ ਕਿ ਦੇਸ਼ ਵਿੱਚ ਸਭ ਤੋਂ ਛੋਟੀ ਉਮਰ ਵਿੱਚ ਇਹਨਾਂ ਨੂੰ ਪਦਮ ਸ਼੍ਰੀ ਅਵਾਰਡ ਜਿਹੜਾ ਸੀ, 37 ਸਾਲ ਦੀ ਉਮਰ ਸੀ ਉਦੋਂ। ਦੇਖੋ, 11 ਸਾਲ ਦੀ ਉਮਰ 'ਚ ਪਹਿਲੀ ਪਰਫਾਰਮੈਂਸ ਦਿੰਦੇ ਨੇ ਔਰ 37 ਸਾਲ ਦੀ ਉਮਰ 'ਚ ਆਪਣੀ ਕਲਾ ਦਾ ਲੋਹਾ ਮਨਵਾ ਕੇ ਭਾਰਤ ਸਰਕਾਰ ਵੱਲੋਂ ਜਿਹੜੇ ਤਿੰਨ ਵੱਡੇ ਅਵਾਰਡ ਹੁੰਦੇ ਨੇ, ਪਦਮ ਸ਼੍ਰੀ ਪਹਿਲਾਂ ਮਿਲਿਆ, ਫਿਰ ਉਸ ਤੋਂ ਬਾਅਦ ਪਦਮ ਭੂਸ਼ਣ ਮਿਲਿਆ, ਫਿਰ ਪਦਮ ਵਿਭੂਸ਼ਣ ਮਿਲਿਆ। ਜਿਹੜਾ ਤਿੰਨ ਅਵਾਰਡ ਵੱਡੇ ਨੇ ਇਹ ਮਿਲੇ ਉਹਨਾਂ ਨੂੰ। ਅਤੇ ਹੋਰ ਇਸ ਤੋਂ ਬਾਅਦ ਹੋਰ ਵੀ ਅਨੇਕਾਂ ਅਵਾਰਡ ਜਿਹੜੇ ਨੇ ਉਹ ਤਾਨਸੈਨ ਸੰਗੀਤ ਸਭਾ ਵੱਲੋਂ ਵੀ ਤਬਲਾ ਸਮਰਾਟ ਦਾ ਅਵਾਰਡ ਦਿੱਤਾ ਗਿਆ। ਇਸ ਤਰ੍ਹਾਂ ਇਨਾਮਾਂ ਦੀ ਗਿਣਤੀ ਬਹੁਤ ਛੋਟੀ ਜਿਹੀ ਗੱਲ ਹੈ ਉਹਨਾਂ ਵਾਸਤੇ। ਉਹਨਾਂ ਨੇ ਇੱਕ ਕਿਤਾਬ ਲਿਖੀ ਆਪਣੀਆਂ ਪ੍ਰਾਪਤੀਆਂ ਬਾਰੇ, Zakir Hussain a life in music, Zakir Hussain a life in music ਅੰਗਰੇਜ਼ੀ ਵਿੱਚ ਕਿਤਾਬ ਹੈ। ਅਤੇ ਉਹਨਾਂ ਨੇ ਇੱਕ ਹੋਰ ਦੱਸਾਂ, ਹਿੰਦੀ ਸਿਨੇਮਾ ਜਗਤ ਨਾਲ ਉਹਨਾਂ ਦਾ ਬੜਾ ਸੰਬੰਧ ਸੀ, ਵਾਬਸਤਗੀ ਸੀ। ਉਹਨਾਂ ਨੇ ਹੀਰ ਰਾਂਝਾ ਸਮੇਤ ਬਹੁਤ ਸਾਰੀਆਂ ਯਾਦਗਾਰੀ ਫਿਲਮਾਂ ਵਿੱਚ ਮਿਊਜ਼ਿਕ ਦਿੱਤਾ ਔਰ ਉਹਨਾਂ ਦਾ ਲੋਹਾ ਮੰਨਦੇ ਸਨ। ਇਸੇ ਕਰਕੇ ਜਿਹੜੀ ਹਿੰਦੀ ਫਿਲਮ ਇੰਡਸਟਰੀ ਹੈ ਬੰਬੇ ਦੀ, ਉਹ 'ਚ ਸੋਗ ਛਾ ਗਿਆ ਔਰ ਤਕਰੀਬਨ ਸਾਰੀ ਇੰਡਸਟਰੀ ਨੇ ਬਹੁਤ ਸੋਗ ਮਨਾਇਆ, ਅਫਸੋਸ ਦਾ ਇਜ਼ਹਾਰ ਕੀਤਾ। ਦੇਸ਼ ਦੇ ਰਾਸ਼ਟਰਪਤੀ, ਪ੍ਰਥਮ ਨਾਗਰਿਕ ਸ਼੍ਰੀਮਤੀ ਆਦਰਯੋਗ ਦ੍ਰੋਪਦੀ ਮੁਰਮੂ ਜੀ ਨੇ ਅਤੇ ਵਾਈਸ ਪ੍ਰੈਜ਼ੀਡੈਂਟ ਨੇ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਅਤੇ ਇਸੇ ਤਰ੍ਹਾਂ ਜਿਹੜੀਆਂ ਹੋਰ ਸ਼ਖਸੀਆਤ ਨੇ ਫਿਲਮ ਜਗਤ ਦੀਆਂ ਅਤੇ ਸੰਗੀਤ ਜਗਤ ਦੀਆਂ ਮੰਨੀਆਂ ਪਰਮੰਨੀਆਂ ਹਸਤੀਆਂ, ਉਹਨਾਂ ਨੇ, ਜਾਵੇਦ ਅਖਤਰ ਬਹੁਤ ਉਹਨਾਂ ਦੇ ਵੱਡੇ ਕਦਰਦਾਨ ਸਨ, ਉਹਨਾਂ ਨੇ ਸਾਰਿਆਂ ਨੇ, ਅਮਿਤਾਭ ਬੱਚਨ ਨੇ, ਬਹੁਤ ਇਹਨਾਂ ਸਾਰਿਆਂ ਨੇ ਇਜ਼ਹਾਰ ਅਫਸੋਸ ਕੀਤਾ ਔਰ ਕਿਹਾ ਕਿ ਜਿਹੜਾ ਇਹ ਘਾਟਾ ਪੈ ਗਿਆ ਉਹ ਬਰਦਾਸ਼ਤ ਤਾਂ ਕਰਨਾ ਪੈਣਾ ਹੀ ਹੈ ਕਿ ਕੁਦਰਤ ਦਾ ਇਹ ਕੁਦਰਤ ਕਾ ਸਾਜ਼ ਹੈ, ਕੁਦਰਤ ਦਾ ਇਹ ਨਿਯਮ ਹੈ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਹਰ ਇੱਕ ਨੇ ਇਸ ਜਹਾਨ ਤੋਂ ਕੂਚ ਕਰਨਾ ਹੈ, ਪਰ ਜਿਹੜੀਆਂ ਪੈੜਾਂ ਉਹ ਛੱਡ ਗਏ ਨੇ ਉਹਨਾਂ ਦੇ ਬਾਰੇ ਇਹ ਮੈਨੂੰ ਸ਼ੇਰ ਯਾਦ ਆਉਂਦਾ ਹੈ। ਅਖੀਰ ਵਿੱਚ ਮੈਂ ਜਿੱਥੇ ਉਹਨਾਂ ਨੂੰ ਸਜਦਾ ਕਰਦਾ, ਉਹਨਾਂ ਦੀਆਂ ਪ੍ਰਾਪਤੀਆਂ, ਉਹਨਾਂ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ। ਇਹ ਤਾਂ ਮੇਰੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਸੀ, ਜਿੰਨਾ ਕੁ ਮੈਂ ਕਹਿ ਸਕਿਆ ਓਨਾ ਕੁ ਮੈਂ ਕਹਿਣ ਦਾ ਯਤਨ ਕੀਤਾ ਹੈ। ਤੋ ਉਹ ਹੈ ਕਿ ज़र्रों में राह गुज़र के नक्श छोड़ जाऊंगा। ਜਿਹੜੇ ਰੇਗਿਸਤਾਨ ਹੁੰਦਾ, ਉਹਦੇ 'ਚ ਕਿਣਕੇ ਹੁੰਦੇ, ਜਿਹੜੇ ਰਾਹ ਦੇ ਵਿੱਚ ਧੂੜ ਹੁੰਦੀ ਹੈ, ਉਹ 'ਤੇ ਮੈਂ ਆਪਣੇ ਨਕਸ਼ ਛੱਡ ਜਾਊਂਗਾ, ਜਿੱਥੋਂ ਜਿੱਥੋਂ ਤੁਰੇ ਤੁਰੇ ਨੇ ਉਹ। ज़र्रों में राह गुज़र के नक्श छोड़ जाऊंगा, मैं डूब भी गया तो शफ़क छोड़ जाऊंगा। ਸ਼ਫਕ ਹੁੰਦੀ ਲਾਲੀ, ਜਦੋਂ ਸੂਰਜ ਗਰੂਬ ਹੁੰਦਾ ਹੈ ਨਾ, ਉਹ ਜਦੋਂ ਡੁੱਬਦਾ ਹੈ, ਪਰ ਉਹ ਲਾਲੀ ਆਪਣੀ ਕਿੰਨਾ ਚਿਰ ਛੱਡ ਜਾਂਦਾ ਹੈ। हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਉਸਤਾਦ ਜ਼ਾਕਿਰ ਹੁਸੈਨ ਖਾਨ ਸਾਹਿਬ ਵਰਗੇ ਮਹਾਨ ਫਨਕਾਰ ਕਿਤੇ ਕਿਤੇ ਹੀ ਚੰਗੇ ਕਰਮਾਂ ਨਾਲ ਚੰਗੇ ਭਾਗੀਂ ਨਸੀਬ ਹੁੰਦੇ ਨੇ ਕਿਸੇ ਮੁਲਕ ਨੂੰ, ਕਿਸੇ ਦੇਸ਼ ਨੂੰ, ਕਿਸੇ ਖਿੱਤੇ ਨੂੰ। ਤੋ ਅੱਜ ਦਾ ਇਹ ਪ੍ਰੋਗਰਾਮ ਉਸ ਮਹਾਨ ਫਨਕਾਰ ਨੂੰ ਸਾਡੀ ਇੱਕ ਨਿਮਾਣੀ ਜਿਹੀ ਸ਼ਰਧਾਂਜਲੀ ਹੈ। ਉਹਨਾਂ ਦੇ ਚਰਨਾਂ 'ਚ ਨਮਸਕਾਰ ਹੈ ਔਰ ਇਹ ਅਰਦਾਸ ਕਰਦੇ ਹਾਂ ਕਿ ਉਹਨਾਂ ਵਰਗੇ ਹੋਰ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲ ਕੇ ਫਨਕਾਰ ਪੈਦਾ ਹੋਣ, ਜਿਹੜੇ ਸੰਗੀਤ ਦੇ ਖੇਤਰ ਵਿੱਚ ਆਪਣਾ ਨਾਮ ਪੈਦਾ ਕਰ ਸਕਣ, ਉਹਨਾਂ ਨੂੰ ਪ੍ਰੇਰਨਾ ਸਰੋਤ ਮੰਨਦੇ ਹੋਏ। ਇਸ ਦੇ ਨਾਲ ਹੀ ਐਪੀਸੋਡ ਦਾ ਸਮਾਂ ਹੁੰਦਾ ਸਮਾਪਤ। ਆਗਿਆ ਦਿਓ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।